ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਨਾ, ਉਹ ਵਿਸ਼ਾ ਇਹ ਹੈ ਵੀ ਜੋ ਤੁਹਾਡੀ ਵਰਤੋਂ ਵਿੱਚ ਆ ਗਿਆ, ਉਹ ਤੁਹਾਡਾ ਹੈ। ਜੋ ਤੁਹਾਡੀ ਵਰਤੋਂ ਵਿੱਚ ਨਹੀਂ ਆਇਆ, ਉਹ ਤੁਹਾਡਾ ਨਹੀਂ ਹੈ। ਤੁਹਾਡਾ ਪਰਿਵਾਰ ਵਰਤ ਸਕੇਗਾ, ਤੁਹਾਡੀ ਔਲਾਦ, ਧੀਆਂ, ਪੁੱਤ, ਪੋਤਰੇ ਵਰਤ ਸਕਣਗੇ ਜਾਂ ਕੋਈ ਦੂਜਾ ਵਰਤ ਸਕੇਗਾ, ਪਰ ਉਹਨੂੰ ਤੁਸੀਂ ਨਹੀਂ ਵਰਤ ਸਕੋਗੇ, ਉਹ ਤੁਹਾਡਾ ਨਹੀਂ ਹੈ। ਮੈਂ ਦੋ ਚਾਰ ਉਦਾਹਰਨਾਂ ਦੇਣ ਤੋਂ ਬਾਅਦ ਆਪਣੇ ਅਸਲ ਮੁੱਦੇ ਵੱਲ ਆਵਾਂਗਾ, ਆਪਣੀ ਅਸਲ ਗੱਲ ਵੱਲ ਆਵਾਂਗਾ ਵੀ ਮੈਂ ਕਹਿਣਾ ਕੀ ਚਾਹੁੰਦਾ। ਦੋ ਚਾਰ ਐਗਜ਼ਾਮਪਲਾਂ ਆਪਾਂ ਪਹਿਲਾਂ ਆਪਸ ਵਿੱਚ ਸਾਂਝੀਆਂ ਕਰ ਲਈਏ। ਨੰਬਰ 1 ਦੇ ਉੱਤੇ ਭੋਜਨ, ਕੱਚਾ ਭੋਜਨ ਹੋਵੇ ਜਾਂ ਪੱਕਾ ਭੋਜਨ ਹੋਵੇ, ਰਸੋਈ ਦੇ ਅੰਦਰ ਬਣਿਆ ਪਿਆ ਹੈ, ਥਾਲ ਦੇ ਅੰਦਰ ਪਰੋਸਿਆ ਗਿਆ, ਪਰੋਸਣ ਤੋਂ ਬਾਅਦ ਜੋ ਭੋਜਨ ਤੁਸੀਂ ਖਾ ਲਿਆ, ਉਹ ਤੁਹਾਡੀ ਤਾਕਤ ਬਣੇਗਾ, ਮਿੱਝ ਬਣੇਗਾ, ਹੱਡੀਆਂ ਦੀ ਤਾਕਤ ਬਣੇਗਾ। ਜੋ ਜੋ ਸਾਡੇ ਸਰੀਰ ਨੂੰ ਅੰਦਰ ਚਾਹੀਦਾ ਹੈ, ਉਹ ਭੋਜਨ ਤੋਂ ਮਿਲ ਜਾਏਗਾ, ਬਣ ਜਾਏਗਾ, ਬਾਕੀ ਵੇਸਟ ਰਾਹੀਂ ਬਾਹਰ ਨਿਕਲ ਜਾਏਗਾ। ਪਰ ਜਿਹੜਾ ਭੋਜਨ ਬਣਿਆ ਪਿਆ ਹੈ, ਪਤੀਲੇ ਵਿੱਚ ਪਿਆ ਹੈ, ਰਸੋਈ ਵਿੱਚ ਪਿਆ ਹੈ ਜਾਂ ਕੱਚਾ ਭੋਜਨ ਭੰਡਾਰ ਵਿੱਚ ਪਿਆ ਹੈ, ਨਾ ਉਹ ਤੁਹਾਡੀ ਤਾਕਤ ਬਣਦਾ ਹੈ, ਨਾ ਖੂਨ ਬਣਦਾ ਹੈ, ਨਾ ਬਿੱਜ ਬਣਦਾ ਹੈ, ਨਾ ਚਰਬੀ ਬਣਦਾ ਹੈ, ਨਾ ਹੋਰ ਕੁਝ ਬਣਦਾ ਹੈ, ਕਿਉਂਕਿ ਉਹ ਤੁਹਾਡੇ ਯੂਜ਼ ਵਿੱਚ ਨਹੀਂ ਆਇਆ, ਤੁਹਾਡੀ ਵਰਤੋਂ ਵਿੱਚ ਨਹੀਂ ਆਇਆ। ਨੰਬਰ 2, ਪਾਣੀ। ਜਿਹੜਾ ਪਾਣੀ ਤੁਸੀਂ ਵਰਤ ਲਿਆ, ਤੁਹਾਡੀ ਪਿਆਸ ਤੇ ਉਹਨੇ ਬੁਝਾਉਣੀ ਹੈ ਨਾ। ਉਹ ਦੋ ਘੁੱਟਾਂ ਪਾਣੀ ਹੋਵੇ, ਅੱਧਾ ਗਲਾਸ ਹੋਵੇ, ਇੱਕ ਗਲਾਸ ਹੋਵੇ, ਪਾਣੀ ਤੁਹਾਡੇ ਵਾਸਤੇ ਉਹੀ ਜੀਵਨ ਦਾਨ ਹੈ। ਔਰ ਪਾਣੀ ਦੀ ਕੀਮਤ ਤੁਹਾਨੂੰ ਪਤਾ ਕਦੋਂ ਪਤਾ ਲੱਗਦੀ ਹੈ? ਜਦੋਂ ਕਿਧਰੇ ਰੇਗਿਸਤਾਨ ਦੇ ਅੰਦਰ, ਮਾਰੂਥਲ ਦੇ ਅੰਦਰ ਘਿਰ ਜਾਓ, ਪਾਣੀ ਨਾ ਮਿਲੇ, ਜ਼ੁਬਾਨ ਸੁੱਕ ਕੇ ਤਾਲੂ ਦੇ ਨਾਲ ਲੱਗਦੀ ਹੋਵੇ, ਉਸ ਵਕਤ ਪਤਾ ਲੱਗਦਾ ਹੈ ਵੀ ਪਾਣੀ ਦੀਆਂ ਦੋ ਘੁੱਟਾਂ ਦੀ ਕੀਮਤ ਕੀ ਹੋ ਸਕਦੀ ਹੈ। ਉਸ ਵਕਤ ਤੁਹਾਨੂੰ ਐਵੇਂ ਲੱਗਦਾ ਹੈ ਵੀ ਜੇ ਪਾਣੀ ਨਾ ਮਿਲਿਆ ਤੇ ਮੇਰੀ ਮੌਤ ਆ ਸਕਦੀ ਹੈ, ਜਾਨ ਜਾ ਸਕਦੀ ਹੈ। ਉਸ ਵਕਤ ਪਾਣੀ ਤੁਹਾਨੂੰ ਸੋਨੇ ਹੀਰੇ ਤੋਂ ਵੀ ਜ਼ਿਆਦਾ ਕੀਮਤੀ ਲੱਗਦਾ ਹੈ। ਖੈਰ, ਜਿਹੜਾ ਪਾਣੀ ਤੁਹਾਡੀ ਵਰਤੋਂ ਵਿੱਚ ਆ ਗਿਆ, ਉਹ ਤੁਹਾਡਾ ਜੀਵਨ ਦਾਨ ਹੈ। ਉਸ ਤੋਂ ਬਗੈਰ ਝੀਲਾਂ ਭਰੀਆਂ ਪਈਆਂ ਨੇ, ਤਲਾਬ, ਸਰੋਵਰ, ਨਦੀਆਂ, ਦਰਿਆ, ਸਮੁੰਦਰ ਭਰੇ ਪਏ ਨੇ। ਉਹ ਕੋਈ ਹੋਰ ਵਰਤੋਂ ਵਿੱਚ ਲਿਆ ਸਕਦਾ ਹੈ ਜਾਂ ਨਾ ਲਿਆ ਸਕੇ, ਪਰ ਤੁਹਾਡੀ ਵਰਤੋਂ ਵਿੱਚ ਜਿਹੜਾ ਆਇਆ, ਤੁਹਾਡਾ ਉਹੀ ਹੈ, ਬਾਕੀ ਦਾ ਨਹੀਂ। ਐਗਜ਼ਾਮਪਲਾਂ ਨੋਟ ਕਰਦੇ ਰਹੋ। ਮੈਂ ਦੋ ਕੁ ਗੱਲਾਂ ਹੋਰ ਕਹਿਣ ਤੋਂ ਬਾਅਦ ਆਪਣੀ ਅਸਲ ਗੱਲ ਕਹਿਣੀ ਚਾਹਾਂਗਾ। ਆਕਸੀਜਨ ਬਹੁਤ ਹੈ, ਪਰ ਜਿਹੜੀ ਆਕਸੀਜਨ ਤੁਸੀਂ ਲੈ ਰਹੇ ਹੋ, ਤੁਹਾਡਾ ਜੀਵਨ ਦਾਨ ਤੇ ਉਹੀ ਬਣ ਰਹੀ ਹੈ ਨਾ। ਮੰਨ ਲਓ ਪਹਾੜ ਦੀ ਚੋਟੀ ਤੇ ਚਲੇ ਜਾਂਦੇ ਹੋ, ਆਕਸੀਜਨ ਘਟ ਜਾਏ ਔਰ ਆਕਸੀਜਨ ਘਟਣ ਤੋਂ ਬਾਅਦ ਤੁਹਾਨੂੰ ਲੱਗਦਾ ਹੈ ਵੀ ਮੇਰੀ ਜਾਨ ਗਈ, ਹੁਣੇ ਵੀ ਮੌਤ ਆਈ ਤੇ ਹੁਣੇ ਵੀ ਆਈ। ਉਸ ਵਕਤ ਨੰਬਰ 1 ਤੇ ਪਤਾ ਲੱਗਦਾ ਹੈ ਆਕਸੀਜਨ ਦੀ ਕੀਮਤ ਕੀ ਹੈ, ਤੇ ਨੰਬਰ 2, ਆਕਸੀਜਨ ਦੀ ਮੰਗ ਉਸ ਵਕਤ ਸਭ ਤੋਂ ਜ਼ਿਆਦਾ ਵੱਧ ਜਾਂਦੀ ਹੈ। ਇੱਥੇ ਜਿੰਨੀ ਸਾਨੂੰ ਚਾਹੀਦੀ ਆਪਾਂ ਯੂਜ਼ ਕਰ ਰਹੇ ਹਾਂ ਜਾਂ ਪ੍ਰਕਿਰਤੀ ਦੇ ਬਣਾਏ ਨਿਯਮ ਦੇ ਮੁਤਾਬਕ ਲੈ ਹੀ ਓਨੀ ਸਕਦੇ ਹਾਂ, ਇਹ ਗੱਲ ਇੱਕ ਵੱਖਰੀ ਹੈ। ਪਰ ਮੈਂ ਮੂਲ ਰੂਪ ਵਿੱਚ ਕਹਾਂ ਵੀ ਜਿਹੜੀ ਆਕਸੀਜਨ ਵਰਤ ਲਈ ਉਹ ਤੁਹਾਡੀ, ਜਿਹੜੀ ਨਾ ਵਰਤੀ ਉਹ ਤੁਹਾਡੀ ਨਹੀਂ ਹੈ। ਨੰਬਰ 3, ਜਾਇਦਾਦ, ਜ਼ਮੀਨ, ਭੋਏਂ, ਭਾਂਡਾ ਜਿਹੜਾ ਤੁਹਾਡੀ ਵਰਤੋਂ ਵਿੱਚ ਆ ਗਿਆ, ਤੁਹਾਡਾ ਹੈ, ਬਾਕੀ ਕੋਈ ਦੂਜਾ ਵਰਤ ਸਕਦਾ ਹੈ, ਤੁਹਾਡਾ ਪਰਿਵਾਰ ਹੋਵੇ ਜਾਂ ਪਰਿਵਾਰ ਤੋਂ ਬਾਹਰ ਹੋਵੇ। ਪੈਸਾ ਬਹੁਤ ਹੈ, ਪਰ ਪੈਸਾ ਜੇ ਤੁਸੀਂ ਵਰਤਿਆ ਨਹੀਂ, ਐਗਜ਼ਾਮਪਲ 10, 20, 50 ਹਜ਼ਾਰ ਤੁਹਾਡੇ ਅਕਾਊਂਟ ਵਿੱਚ ਪਿਆ ਹੈ, ਤੁਹਾਡੀ ਜੇਬ ਵਿੱਚ ਪਿਆ ਹੈ, ਅਚਾਨਕ ਕਿਸੇ ਬਿਮਾਰੀ ਨੇ ਘੇਰਾ ਪਾ ਲਿਆ, ਤੁਸੀਂ ਉਹ 50,000 ਕੱਢਣਾ ਨਹੀਂ ਚਾਹੁੰਦੇ, ਕਹਿੰਦੇ ਹੋ ਵੀ ਨਹੀਂ, ਬੜੀ ਮੁਸ਼ਕਲ ਦੇ ਨਾਲ ਤੇ ਜਮ੍ਹਾਂ ਕੀਤਾ ਹੈ, ਲੰਮੇ ਸਮੇਂ ਤੋਂ ਜਮ੍ਹਾਂ ਕਰਦਾ ਆ ਰਿਹਾ, 50,000 ਮਸੀਂ ਜੁੜਿਆ, ਅੱਜ ਮੈਂ ਇਹਨੂੰ ਦਵਾਈ ਤੇ ਨਹੀਂ ਖਰਚਣਾ ਚਾਹੁੰਦਾ। ਪਰ ਸੱਜਣੋ, ਜੇ ਸਰੀਰ ਰਹੇਗਾ ਤੇ ਪੈਸੇ ਦੀ ਕੀਮਤ ਹੈ, ਤੇ ਜੇ ਸਰੀਰ ਨਾ ਬਚਿਆ, ਸਰੀਰ ਹੀ ਨਾ ਰਿਹਾ ਤੇ ਪੈਸਾ ਕੀ ਕਰੋਗੇ? ਧੀਆਂ ਪੁੱਤਾਂ ਨੇ ਆਪਣਾ ਕਮਾ ਲੈਣਾ ਹੈ। ਦੂਜੀ ਗੱਲ, ਹਾਂ, ਜਿੱਥੇ ਜਾਇਜ਼ ਵਰਤਣਾ ਹੈ ਉੱਥੋਂ ਵੀ ਝਿਜਕੋ ਨਾ, ਤੇ ਜਿੱਥੇ ਨਜਾਇਜ਼ ਵਰਤਣਾ ਹੈ ਉੱਥੋਂ ਜ਼ਰੂਰ ਝਿਜਕ ਰੱਖੋ। ਜਿੱਥੇ ਨਜਾਇਜ਼ ਵਰਤਣਾ ਹੈ ਬਿਲਕੁਲ ਨਾ ਵਰਤੋ, ਪਰ ਜਿੱਥੇ ਜਾਇਜ਼ ਵਰਤਣਾ ਹੈ ਨਾ, ਉੱਥੋਂ ਕਦੇ ਨਾ ਝਿਜਕੋ। ਕਿਉਂਕਿ ਜੁੱਤੀ ਹੈ, ਕੱਪੜਾ ਹੈ, ਪੈਂਟ ਹੈ, ਕਮੀਜ਼ ਹੈ, ਅਲਮਾਰੀਆਂ ਭਰੀਆਂ ਪਈਆਂ ਨੇ ਰੇਸ਼ਮ ਦੇ ਕੱਪੜਿਆਂ ਦੇ ਨਾਲ, ਪਰ ਜੇ ਤੁਸੀਂ ਉਹਨੂੰ ਵਰਤੋਂ ਵਿੱਚ ਨਹੀਂ ਲਿਆ ਰਹੇ ਤੇ ਕੱਪੜੇ ਦਾ ਲਾਭ ਕੀ? ਤੁਹਾਡੇ ਘਰ ਦੇ ਅੱਗੇ ਚਾਰ ਚਾਰ ਲਗਜ਼ਰੀ ਕਾਰਾਂ ਖਲੋਤੀਆਂ ਹੋਣ, ਤੁਹਾਡੇ ਯੂਜ਼ ਵਿੱਚ ਨਹੀਂ ਹੈ, ਵਰਤੋਂ ਵਿੱਚ ਨਹੀਂ ਹੈ, ਤੇ ਉਹਨਾਂ ਕਾਰਾਂ ਦਾ ਲਾਭ ਕੀ? ਉਹਨਾਂ ਕੱਪੜਿਆਂ ਦਾ ਲਾਭ ਕੀ? ਉਹਨਾਂ ਜੁੱਤੀਆਂ ਦਾ ਲਾਭ ਕੀ? ਉਸ ਪੈਸੇ ਦਾ ਲਾਭ ਕੀ? ਅਖੀਰ ਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਗਿਆਨ ਬਹੁਤ ਭਰਿਆ ਪਿਆ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ, ਉਸ ਤੋਂ ਬਗੈਰ ਸੱਜੇ ਖੱਬੇ ਬਹੁਤ ਗਿਆਨ ਹੈ, ਪਰ ਜੇ ਉਹ ਗਿਆਨ ਤੁਹਾਡੀ ਵਰਤੋਂ ਵਿੱਚ ਨਹੀਂ ਆਇਆ ਤੇ ਉਸ ਗਿਆਨ ਦਾ ਲਾਭ ਕੀ? ਅਸੀਂ ਮੱਥਾ ਟੇਕਨੇ ਆਂ, ਰੁਮਾਲੇ ਚੜ੍ਹਾਉਂਦੇ ਆਂ, ਧੂਪ ਬੱਤੀ ਕਰਨੇ ਆਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਨੇ ਆਂ ਵੀ ਬੜਾ ਗਿਆਨ, ਬੜਾ ਗਿਆਨ। ਔਰ ਦਾਅਵਾ ਵੀ ਕਰਨੇ ਆਂ ਵੀ ਸਾਡੇ ਗੁਰੂ ਵਰਗਾ ਗਿਆਨ ਕਿਸੇ ਦੂਸਰੇ ਦੇ ਕੋਲ ਨਹੀਂ ਹੈ, ਦੂਜੇ ਗ੍ਰੰਥ ਵਿੱਚ ਨਹੀਂ ਹੈ। ਪਰ ਮੇਰਾ ਸਵਾਲ ਇਹ ਵੀ ਉਹ ਗਿਆਨ ਦਾ ਤੁਹਾਨੂੰ ਲਾਭ ਕੀ ਹੋਏਗਾ ਦੂਜਿਆਂ ਵਾਸਤੇ ਜਿਹਨੇ ਵਰਤ ਲਿਆ ਹੈ ਜਾਂ ਕੋਈ ਵਰਤ ਲਏਗਾ? ਤੁਹਾਨੂੰ ਉਸ ਗਿਆਨ ਦਾ ਕੀ ਲਾਭ ਮਿਲਿਆ ਜਾਂ ਤੁਹਾਡੇ ਵਾਸਤੇ ਉਹ ਗਿਆਨ ਕੀ ਅਰਥ ਰੱਖਦਾ ਹੈ ਜਿਹੜਾ ਤੁਸੀਂ ਵਰਤਿਆ ਨਹੀਂ? ਜੇ ਉਸ ਗਿਆਨ ਨੂੰ ਵਰਤੋਗੇ ਤੇ ਤੁਹਾਨੂੰ ਜ਼ਿੰਦਗੀ ਮਿਲੇਗੀ, ਤੁਹਾਨੂੰ ਜ਼ਿੰਦਗੀ ਦੇ ਨੇਮ ਮਿਲਣਗੇ, ਤੁਹਾਨੂੰ ਪਤਾ ਲੱਗੇਗਾ ਜ਼ਿੰਦਗੀ ਨੂੰ ਸਰਲ, ਆਸਾਨ, ਸਕੂਨ ਵਾਲੀ, ਆਨੰਦ ਵਾਲੀ ਕਿਵੇਂ ਬਣਾਉਣਾ ਹੈ। ਪਰ ਜੇ ਵਰਤਿਆ ਨਹੀਂ, ਭਰਿਆ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਪਿਆ ਰਵੇ, ਮੱਥਾ ਟੇਕੀ ਜਾਓ, ਮੱਥਾ ਟੇਕਣ ਦੇ ਨਾਲ ਤੇ ਗਿਆਨ ਨੇ ਨਹੀਂ ਨਾ ਹੋਣਾ। ਜਿਵੇਂ ਮੈਂ ਐਗਜ਼ਾਮਪਲਾਂ ਦਿੱਤੀਆਂ ਵੀ ਭੋਜਨ ਰਸੋਈ ਵਿੱਚ ਪਿਆ ਹੈ, ਤੁਹਾਡੇ ਬਿਲਕੁਲ ਨੇੜੇ ਹੈ, ਜੇ ਖਾਓਗੇ ਨਹੀਂ ਤੇ ਲਾਭ ਕੀ? ਪਾਣੀ ਪਿਆ ਹੋਵੇ, ਪੀਓਗੇ ਨਹੀਂ, ਲਾਭ ਕੀ? ਖੈਰ, ਜੇ ਗਿਆਨ ਕੋਲ ਏ, ਗਿਆਨ ਨੂੰ ਮੱਥਾ ਟੇਕੀ ਜਾਓ, ਧੂਪਾਂ ਧਖਾਈ ਜਾਓ, ਰੁਮਾਲੇ ਚੜ੍ਹਾਈ ਜਾਓ, ਕੀ ਲਾਭ? ਉਹਨੂੰ ਵਰਤ ਲਓ। ਤੁਹਾਡੇ ਵਰਤਣ ਵਾਸਤੇ ਉਹ ਗਿਆਨ ਗੁਰੂ ਸਾਹਿਬ ਨੇ ਸਿਰਜਿਆ ਹੈ। ਬਾਣੀ ਤੁਹਾਡੇ ਵਾਸਤੇ ਉਚਾਰੀ ਹੈ, ਕਿਸੇ ਹੋਰ ਕਾਰਜ ਵਾਸਤੇ ਨਹੀਂ, ਕੇਵਲ ਮੱਥਾ ਟੇਕਣ ਵਾਸਤੇ ਨਹੀਂ ਵੀ ਮੱਥਾ ਟੇਕੋ।
ਖੈਰ, ਰੋਜੀ ਕਮਾਉਣ ਵਾਲਾ ਗਿਆਨ ਹੋਵੇ ਤੇ ਭਾਵੇਂ ਜੀਵਨ ਸੁਧਾਰਨ ਵਾਲਾ ਗਿਆਨ ਹੋਵੇ, ਜਿਹੜਾ ਗਿਆਨ ਤੁਹਾਡੀ ਵਰਤੋਂ ਵਿੱਚ ਆ ਗਿਆ ਉਹਦਾ ਲਾਭ ਹੈ, ਜਿਹੜਾ ਵਰਤੋਂ ਵਿੱਚ ਆਇਆ ਕੋਈ ਲਾਭ ਨਹੀਂ। ਤੁਸੀਂ ਕੁਝ ਬਣਾਉਣਾ ਜਾਣਦੇ ਹੋ ਪਰ ਬਣਾ ਨਹੀਂ ਸਕ ਰਹੇ, ਉਹਨੂੰ ਗਿਆਨ ਨੂੰ ਵਰਤ ਨਹੀਂ ਰਹੇ, ਕੀ ਲਾਭ? ਤੁਸੀਂ ਕੁਝ ਪੈਦਾ ਕਰਨਾ ਜਾਣਦੇ ਹੋ, ਕੁਝ ਵੀ ਰੋਜੀ ਕਮਾਉਣ ਵਾਲਾ ਗਿਆਨ, ਫੈਕਟਰੀ, ਦੂਜਾ ਤੀਜਾ, ਸੌਫਟਵੇਅਰ, ਕੋਈ ਨਾ ਕੁਝ ਜਾਣਦੇ ਹੋ, ਪਰ ਵਰਤੋਂ ਵਿੱਚ ਨਹੀਂ ਲਿਆ ਰਹੇ, ਤੇ ਉਸ ਗਿਆਨ ਦਾ ਲਾਭ ਕੀ? ਉਹ ਤੇ ਬਲਕਿ ਤੁਹਾਡੀ ਖੋਪੜੀ ਦਾ ਬੋਝ ਬਣ ਗਿਆ। ਗੁਰੂ ਗ੍ਰੰਥ ਸਾਹਿਬ ਜੀ ਦਾ ਗਿਆਨ ਕੇਵਲ ਖੋਪੜੀ ਦਾ ਬੋਝ ਨਾ ਬਣਾਓ। ਗੁਰੂ ਗ੍ਰੰਥ ਸਾਹਿਬ ਜੀ ਦਾ ਗਿਆਨ ਬਹਿਸ ਬਸਾਈਏ ਲਈ ਨਾ ਵਰਤੋ। ਗੁਰੂ ਗ੍ਰੰਥ ਸਾਹਿਬ ਜੀ ਦਾ ਗਿਆਨ ਕੇਵਲ ਮੱਥਾ ਟੇਕਣ ਲਈ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਗਿਆਨ ਨੂੰ ਆਪਣੇ ਤੇ ਅਪਲਾਈ ਕਰੋ, ਆਪਣੇ ਤੇ ਲਾਗੂ ਕਰੋ। ਜੇ ਗੁਰੂ ਗ੍ਰੰਥ ਸਾਹਿਬ ਜੀ ਦਾ ਗਿਆਨ ਮਹਾਨ ਹੈ, ਤੁਸੀਂ ਵੀ ਮਹਾਨ ਬਣ ਜਾਓਗੇ, ਪਰ ਸ਼ਰਤ ਹੈ ਜੇ ਵਰਤੋਂ ਵਿੱਚ ਲਿਆਓਗੇ। ਜੇ ਵਰਤੋਂ ਵਿੱਚ ਨਾ ਲਿਆਂਦਾ ਤੇ ਫੇਰ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।